ਅੱਛਾ, ਇਦਾਂ ਸਰਦਾਰ ਜੀ, ਦੇਖੋ, ਅਸੀਂ ਬ- ਬਿਲਕੁਲ ਤੁਸੀਂ ਇਹ ਚੀਜ਼ ਮਨ 'ਚ ਬਿਲਕੁਲ ਨਹੀਂ ਰੱਖਣੀ ਵੀ ਅਸੀਂ ਤੁਸੀਂ ਇੱਕ ਪੁਲਿਸ ਅਫਸਰ ਅੱਗੇ ਬੈਠੇ ਆ। ਅਸੀਂ ਤੁਹਾਡਾ ਹੀ ਪਰਿਵਾਰ ਆ। ਅਸੀਂ ਸਿਰਫ ਤੁਹਾਨੂੰ ਇਸ ਕਰਕੇ ਬੁਲਾਇਆ ਹੈ ਬੱਚੇ ਨੂੰ। ਦੇਖੋ, ਸਾਨੂੰ ਸਮਾਜ ਤੋਂ ਇਹ ਚੀਜ਼ਾਂ ਸਾਡੀਆਂ ਥਰੂ ਸੀਆਈਡੀ ਇੰਟੈਲੀਜੈਂਸੀ ਸਾਨੂੰ ਪਤਾ ਲੱਗਦਾ ਰਹਿੰਦਾ। ਤਾਂ ਜਿਹੜੇ ਬੱਚੇ ਆਪਣੇ ਰਸਤੇ ਤੋਂ ਭਟਕ ਗਏ ਆ, ਉਹਨਾਂ ਨੂੰ ਸਹੀ ਰਸਤੇ ਦੇ ਵਿੱਚ ਲੈ ਕੇ ਆਉਣ ਲਈ ਕੀ ਹੈਲਪ ਕਰਦੇ ਸਰਕਾਰ ਦੀਆਂ ਯੁਵਾ ਸਾਂਝ ਜਿਹੜੀ ਹੈਗੀ ਆ, ਇਹ ਇੱਕ ਅਹ, ਮ- ਆਪਣੀ ਮੁਹਿੰਮ ਚੱਲ ਰਹੀ ਆ ਜੀ, ਜਿਹੜੀ ਮੈਡਮ ਗੁਰਪ੍ਰੀਤ ਦਿਓ ਦੇ ਅੰਡਰ ਜਿਹੜੀ ਹੈਗੀ ਆ। ਸਾਂਝ ਦਾ ਪ੍ਰੋਜੈਕਟ ਆ ਬਹੁਤ ਵੱਡਾ। ਸਾਡੇ ਨਾਲ ਪਹਿਲਾਂ ਵੀ ਕਾਫੀ ਲੜਕੇ, ਈਵਨ ਲੜਕੀਆਂ ਵੀ ਜੁੜੀਆਂ ਸੀਗੀਆਂ, ਜਿਨ ਜਿਹੜੇ ਆਪਣੇ ਸਾਰੇ ਬੁਰੇ ਕੰਮ ਛੱਡ ਚੁੱਕੇ ਆ ਔਰ ਵਧੀਆ ਕਰ ਰਹੇ ਆ ਜੀ। ਜੇ ਕੋਈ ਪੜ੍ਹਾਈ ਕਰ ਰਿਹਾ ਤਾਂ ਉਹ ਪੜ੍ਹਾਈ ਅੱਛੀ ਕਰ ਰਿਹਾ ਵਾ ਜੀ। ਜੇ ਕਿਸੇ ਦਾ ਕੋਈ ਬਿਜ਼ਨਸ ਹੈ, ਕੋਈ ਆਪਣਾ ਛੋਟਾ ਮੋਟਾ, ਉਹ ਕਰ। ਹਰ ਜਿਹੜੀ ਬੁਰਾਈ ਹੈ ਉਹ ਦੂਰ ਕੀਤੀ ਜਾ ਸਕਦੀ ਆ। ਬੁਰਾਈ ਦੂਰ ਕਰਨ ਲਈ ਸਾਨੂੰ ਆਪਣਾ ਮਨ ਬਣਾਉਣਾ ਪੈਣਾ, ਠੀਕ ਹੈ ਨਾ ਬੇਟਾ? ਆਪਣਾ ਜ- ਜ- ਜਦੋਂ ਤੂੰ ਆਪਣਾ ਮਨ ਆਪਣਾ ਸਟਰੋਂਗ ਕਰ ਲਿਆ, ਆਪਣਾ ਮਨ 'ਚ ਸੋਚ ਲਿਆ ਵੀ ਮੈਂ ਆਹ ਚੀਜ਼ ਨਹੀਂ ਕਰਨੀ, ਇਸ ਬੁਰਾਈ ਤੋਂ ਦੂਰ ਹੋ ਜਾਣਾ, ਤਾਂ ਆਪਣੇ ਪਰਿਵਾਰ ਨਾਲ ਜੁੜ ਕੇ ਰਹਿਣਾ ਵਾ, ਤੇਰੀ ਜ਼ਿੰਦਗੀ ਬਹੁਤ ਵਧੀਆ ਹੋ ਜਾਣੀ, ਤੈਨੂੰ ਆਪਣੇ ਆਪ ਅੱਛਾ ਲੱਗਣਾ ਆਪਣਾ, ਠੀਕ ਹੈ? ਤੇ ਦੂਸਰੀ ਗੱਲ ਇਹ, ਜੇ ਉਹ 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 ਜਿੰਨਾ ਚਿਰ ਤੂੰ ਸਾਨੂੰ ਖੁੱਲ ਕੇ ਆਪਣੀ ਹਰ ਗੱਲ ਕਰਦਾ ਨਹੀਂਗਾ, ਜਿਵੇਂ ਆਪਾਂ ਜਿਵੇਂ ਜੇ ਡਾਕਟਰ ਨੂੰ ਕੋਈ ਗੱਲ ਨਹੀਂ ਦੱਸਦੇ ਤਾਂ ਡਾਕਟਰ ਦਵਾਈ ਕਿਵੇਂ ਦਊਗਾ? ਜਿਹਨੂੰ ਜੇ ਆਪਣੀ ਦਰਦ ਸਿਰ 'ਚ ਆ ਤੇ ਡਾਕਟਰ।